ਉਤਪਤੀ ਕਿਤਾਬ ਉਹਦਾ ਛੱਬੀ।
ਇਸਹਾਕ ਉਸ ਧਰਤੀ ਵਿੱਚ ਬੀ ਬੀਜਿਆ ਔਰ ਉਸੇ ਸਾਲ ਸੌ ਗੁਣਾ ਪ੍ਰਾਪਤ ਕੀਤਾ ਅਤੇ ਯਹੋਵਾ ਉਸ ਨੂੰ ਬਰਕਤ ਦਿੱਤੀ।
ਹਾਲੇਲੂਇਆ। ਵਚਨ 'ਚ ਲਿਖਿਆ, ਇਸਹਾਕ ਨੇ ਉਸ ਧਰਤੀ ਦੇ ਵਿੱਚ ਬੀਜ ਬੀਜਿਆ ਤੇ ਉਸੇ ਵਰੇ ਸੌ ਗੁਣਾ ਪ੍ਰਾਪਤ ਕੀਤਾ ਤੇ ਯਹੋਵਾ ਨੇ ਉਹਨੂੰ ਬਰਕਤ ਦਿੱਤੀ। ਬਰਕਤ ਕਿਹਨੇ ਦੇਣੀ ਹੈ? ਯਹੋਵਾ ਪਰਮੇਸ਼ਵਰ ਨੇ। ਹਾਲੇਲੂਇਆ। ਵਚਨ 'ਚ ਲਿਖਿਆ, ਯਹੋਵਾ ਨੇ ਉਹਨੂੰ ਬਰਕਤ ਦਿੱਤੀ। ਹਾਂਜੀ, ਅੱਗੇ ਪੜਾਂਗੇ।
ਸੋ ਉਹ ਮਨੁੱਖ ਵਧ ਗਿਆ ਔਰ ਵਧਦਾ ਚਲਾ ਗਿਆ ਔਰ ਉਹ ਅਤ ਵੱਡਾ ਹੋ ਗਿਆ, ਤਾਂ ਉਹ ਭੇਡਾਂ, ਬੱਕਰੀਆਂ ਔਰ ਗਾਈਆਂ, ਬਲਦਾਂ ਔਰ ਬਹੁਤ ਸਾਰੇ ਟਹਿਲੂਆਂ ਦਾ ਮਾਲਕ ਹੋ ਗਿਆ ਅਤੇ ਫਲਿਸਤੀ ਉਸ ਤੋਂ ਸੜਨ ਲੱਗੇ।
ਹਾਲੇਲੂਇਆ, ਹਾਲੇਲੂਇਆ। ਉਹ ਕਿੰਨਾ ਵੱਡਾ ਪਰਮੇਸ਼ਰ ਨੇ ਉਹਨੂੰ ਕਰ ਦਿੱਤਾ। ਵਚਨ 'ਚ ਲਿਖਿਆ, ਭੇਡਾਂ ਤੇ ਬੱਕਰੀਆਂ ਤੇ ਗਾਈਆਂ ਤੇ ਬਲਦਾਂ ਦਾ ਤੇ ਬਹੁਤ ਸਾਰੇ ਟਹਿਲੂਆਂ ਦਾ ਮਾਲਕ ਹੋ ਗਿਆ। ਇੰਨਾ ਕੁਛ ਖੁਦਾ ਨੇ ਦਿੱਤਾ, ਕਿਉਂਕਿ ਵਚਨ ਦੱਸਦਾ ਜਦੋਂ ਪੁਰਾਣੇ ਸਮੇਂ ਦੇ ਵਿੱਚ ਜਦੋਂ ਲੋਕਾਂ ਦੇ ਕੋਲ ਬਲਦ ਹੁੰਦੇ ਸੀ, ਬਹੁਤ ਸਾਰੀਆਂ ਗਾਈਆਂ ਹੁੰਦੀਆਂ ਸੀ, ਇੱਜੜ ਹੁੰਦਾ, ਭੇਡਾਂ ਬੱਕਰੀਆਂ ਹੁੰਦੀਆਂ ਸੀ, ਤਾਂ ਉਹਨਾਂ ਨੂੰ ਸਭ ਤੋਂ ਜ਼ਿਆਦਾ ਅਮੀਰ ਬੰਦਾ ਮੰਨਿਆ ਜਾਂਦਾ ਹੈ। ਹਾਲੇਲੂਇਆ। ਪੁਰਾਣੇ ਸਮੇਂ ਦੇ ਵਿੱਚ, ਹੁਣ ਤਾਂ ਦੁਨੀਆ ਸ਼ੌਕੀਨ ਬੜੀ ਹੈ, ਹੁਣ ਤਾਂ ਇੱਕ ਵੀ ਡੰਗਰ ਰੱਖ ਕੇ ਨਹੀਂ ਖੁਸ਼ ਹੈ। ਹਾਲੇਲੂਇਆ। ਪਰ ਪੁਰਾਣੇ ਸਮੇਂ ਦੇ ਵਿੱਚ ਜਿਨ੍ਹਾਂ ਦੇ ਕੋਲ ਭੇਡਾਂ, ਬੱਕਰੀਆਂ, ਗਾਈਆਂ, ਬਲਦ ਹੁੰਦੇ ਸੀ, ਜਾਇਦਾਦ ਜ਼ਿਆਦਾ ਹੋਣੀ, ਜ਼ਮੀਨ ਜ਼ਿਆਦਾ ਹੋਣੀ, ਨੌਕਰ ਚਾਕਰ ਹੋਣੇ, ਉਸ ਇਨਸਾਨ ਨੂੰ ਅਮੀਰ ਬੰਦਾ ਸਮਝਿਆ ਜਾਂਦਾ ਸੀ। ਹੁਣ ਦੇ ਯੁੱਗ ਵਿੱਚ ਅਮੀਰ ਬੰਦਾ ਉਹਨੂੰ ਸਮਝਿਆ ਜਾਂਦਾ ਜਿਹਦੀ ਕੋਠੀ ਪਈ ਹੋਵੇ, ਜਿਹਦੇ ਕੋਲ ਗੱਡੀ ਹੋਵੇ, ਪੈਲੀ ਭਾਵੇਂ ਹੋਵੇ ਚਾਹੇ ਨਾ ਹੋਵੇ, ਡੰਗਰ ਹੋਣ ਚਾਹੇ ਨਾ ਹੋਣ। ਹਾਲੇਲੂਇਆ। ਹੁਣ ਉਲਟਾ ਹੀ ਕੰਮ ਹੈ। ਹਾਲੇਲੂਇਆ। ਪਰ ਵਚਨ 'ਚ ਲਿਖਿਆ, ਇਸਹਾਕ ਨੇ ਉਸ ਧਰਤੀ ਦੇ ਵਿੱਚ ਬੀਜ ਬੀਜਿਆ। ਸਭ ਤੋਂ ਪਹਿਲਾਂ ਇਸਹਾਕ ਨੇ ਬੀਜ ਬੀਜਿਆ। ਹਾਲੇਲੂਇਆ। ਉਸੇ ਵਰੇ, ਉਸੇ ਸਾਲ ਉਹਨੇ ਸੌ ਗੁਣਾ ਪ੍ਰਾਪਤ ਪ੍ਰਾਪਤ ਕੀਤਾ। ਅੱਜ ਇਹ ਬੀਜ ਜਦੋਂ ਪਾਉਂਦੇ ਤਾਂ ਆਪਾਂ ਸੌ ਵਾਰਾਂ ਨੂੰ ਪੁੱਟ ਪੁੱਟ ਕੇ ਵੇਖਦੇ ਆ, ਪਤਾ ਨਹੀਂ ਉੱਗਿਆ ਕਿ ਨਹੀਂ, ਅੰਗੂਰ ਮਾਰਿਆ ਕਿ ਨਹੀਂ। ਅਜੇ ਦਾਤਰੀ ਫੜੀ ਹੁੰਦੀ ਉਸੇ ਟਾਈਮ ਪ੍ਰਭੂ ਨੂੰ ਕਹਿੰਦੇ, ਪਰਮੇਸ਼ਰ ਮੈਂ ਤਾਂ ਬੀਜਿਆ ਸੀ ਤੇਰੇ ਭਵਨ ਦੇ ਵਿੱਚ ਪਿਛਲੇ ਮਹੀਨੇ, ਪਿਛਲੇ ਹਫ਼ਤੇ, ਤੇ ਖੁਦਾ ਮਿਲਿਆ ਨਹੀਂ ਕੁਛ ਵੀ। ਹਾਲੇਲੂਇਆ। ਵਚਨ 'ਚ ਲਿਖਿਆ, ਸਾਲ ਪਿੱਛੋਂ ਉਸੇ ਸਾਲ ਸੌ ਗੁਣਾ ਇਸਹਾਕ ਨੇ ਪ੍ਰਾਪਤ ਕੀਤਾ। ਹਾਲੇਲੂਇਆ। ਉਹ ਜਾਣਦਾ ਕਿ ਮੇਰੇ ਲੋਕ ਮੇਰੇ ਭਵਨ ਦੇ ਵਿੱਚ ਬੀਜਦੇ, ਪਰ ਬੀਜਣਾ ਕਿਸ ਤਰ੍ਹਾਂ ਦਾ ਹੈ, ਬੀਜ ਕਿਸ ਤਰ੍ਹਾਂ ਦਾ ਹੋਵੇ, ਧਿਆਨ ਦੇ ਨਾਲ ਸੁਣਨਾ ਹੈ। ਜ਼ਬੂਰ ਦੀ ਕਿਤਾਬ ਉਹਦਾ ਇੱਕ ਸੌ ਛੱਬੀ ਉਹਦੀ ਪੰਜ ਤੇ ਛੇ ਹੈ, ਧਿਆਨ ਦੇ ਨਾਲ। ਹਾਂਜੀ।
ਜਿਹੜੇ ਹੰਝੂਆਂ ਨਾਲ ਬੀਜਦੇ ਹਨ, ਉਹ ਜੈਕਾਰਿਆਂ ਨਾਲ ਵੱਢਣਗੇ।
ਹਾਲੇਲੂਇਆ। ਕਿਸ ਤਰ੍ਹਾਂ ਦਾ ਬੀਜ? ਜਿਹੜੇ ਹੰਝੂਆਂ ਦੇ ਨਾਲ ਬੀਜਦੇ ਹਨ, ਉਹ ਜੈਕਾਰਿਆਂ ਦੇ ਨਾਲ ਵੱਢਣਗੇ। ਹੰਝੂ, ਜਦ ਤੱਕ ਸਾਡੇ ਹੰਝੂ ਨਹੀਂ ਨਿਕਲਦੇ, ਐਸਾ ਬੀਜ ਹੋਵੇ ਪਰਮੇਸ਼ਰ ਦੇ ਘਰ ਵਿੱਚ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਇਹ ਨਹੀਂ ਕਹਿੰਦਾ ਕਿ ਦਸ ਪੰਜ ਵਾਲਾ ਧਿਆਨ ਦੇਣਾ ਹੈ। ਬੀਜੋ ਚਾਹੇ ਨਾ ਬੀਜੋ, ਪਰ ਪ੍ਰਭੂ ਦਾ ਵਚਨ ਧਿਆਨ ਨਾਲ ਸੁਣੋ। ਹਾਲੇਲੂਇਆ। ਕਿਸ ਤਰ੍ਹਾਂ ਦਾ ਬੀਜ? ਹੰਝੂਆਂ ਵਾਲਾ, ਕਿ ਜਦੋਂ ਤੁਸੀਂ ਬੀਜੋ ਤੇ ਤੁਹਾਡਾ ਰੋਣ ਨਿਕਲੇ, ਅੰਦਰੋਂ ਮਨ ਰੋਵੇ ਵੀ ਇਹ ਤੇ ਭਈ ਮੈਂ ਆਪਣੇ ਸੂਟ ਵਾਸਤੇ ਰੱਖੇ ਸੀ, ਅੱਜ ਪ੍ਰਭੂ ਦੇ ਘਰ ਬੋਣ ਲੱਗੀ, ਬੋਵਾਂ ਕਿ ਨਾ ਬੋਵਾਂ, ਬੀਜਾਂ ਕਿ ਨਾ ਬੀਜਾਂ। ਹਾਲੇਲੂਇਆ। ਆ ਮੈਂ ਫਲਾਣੇ ਕੰਮ ਵਾਸਤੇ ਰੱਖੇ ਸੀ। ਹਾਲੇਲੂਇਆ। ਮਨ ਅੰਦਰੋਂ ਤਰਸੇ, ਮਨ ਅੰਦਰੋਂ ਰੋਵੇ। ਵਚਨ 'ਚ ਲਿਖਿਆ, ਜਿਹੜੇ ਹੰਝੂਆਂ ਦੇ ਨਾਲ ਬੀਜਦੇ ਹਨ, ਉਹ ਜੈਕਾਰਿਆਂ ਦੇ ਨਾਲ ਵੱਢਣਗੇ। ਹਾਲੇਲੂਇਆ। ਬੀ ਉਹਦੇ ਕੋਲ ਆ, ਪਰ ਕੀ ਰੋਣ ਡਿਆ। ਹਾਲੇਲੂਇਆ। ਮਨ ਅੰਦਰੋਂ ਰੋਣ ਡਿਆ। ਵਚਨ 'ਚ ਲਿਖਿਆ, ਉਹ ਜ਼ਰੂਰ ਜੈਕਾਰਿਆਂ ਦੇ ਨਾਲ ਭਰੀਆਂ ਚੁੱਕ ਕੇ ਆਵੇਗਾ। ਹਾਲੇਲੂਇਆ। ਪਰਮੇਸ਼ਰ ਬਰਕਤ ਦੇਣਾ ਚਾਹੁੰਦਾ ਹੈ, ਪਰ ਬਰਕਤ ਲੈਣ ਦਾ ਤਰੀਕਾ ਵੀ ਆ। ਹਾਲੇਲੂਇਆ। ਜਦੋਂ ਖੁਦਾ ਦੇ ਘਰ ਬੋਵਾਂਗੇ, ਬੀਜਾਂਗੇ, ਤਾਂ ਹੀ ਵੱਢਾਂਗੇ। ਹਾਲੇਲੂਇਆ। ਆਪਣਾ ਦਸਵੰਧ, ਦਸਵਾਂ ਹਿੱਸਾ ਖੁਦਾ ਨੂੰ ਦੇਣਾ ਹਰ ਮਹੀਨੇ। ਹਾਲੇਲੂਇਆ। ਕਹਾਉਤਾਂ ਦੀ ਦਸ ਉਹਦੀ ਚਾਰ ਆਇਤ। ਵਚਨ 'ਚ ਲਿਖਿਆ ਕਿ ਢਿੱਲਾ ਹੱਥ ਕੰਗਾਲ ਕਰਦਾ, ਪਰ ਊਦਮੀ ਦਾ ਹੱਥ ਧਨੀ ਬਣਾ ਦਿੰਦਾ ਹੈ। ਊਦਮੀ ਕਿਸ ਤਰ੍ਹਾਂ ਹੈ? ਉਹਨੇ ਆਪਣਾ ਦਸਵੰਧ ਲੈਂਦਾ ਹੈ ਔਰ ਕੀ ਕਰਦਾ? ਪਰਮੇਸ਼ਰ ਦੇ ਭਵਨ ਦੇ ਵਿੱਚ ਪਾਉਂਦਾ ਹੈ। ਪਰ ਜਿਹੜਾ ਹੱਥ ਢਿੱਲਾ ਰੱਖਦਾ, ਵਚਨ 'ਚ ਲਿਖਿਆ, ਉਹ ਕੰਗਾਲ ਕਰਦਾ ਹੈ, ਕਿਉਂਕਿ ਆਪਣੇ ਹੱਥ ਨੂੰ ਕੀ ਕਰ ਦਿੱਤਾ? ਢਿੱਲਾ ਰੱਖਿਆ। ਅਸੀਂ ਪਰਮੇਸ਼ਰ ਨੂੰ ਪਹਿਲ ਨਹੀਂ ਦਿੱਤੀ, ਖੁਦਾ ਨੂੰ ਪਹਿਲ ਨਹੀਂ ਦਿੱਤੀ, ਪਰਮੇਸ਼ਰ ਦੇ ਵਚਨ ਨੂੰ ਪੂਰਾ ਨਹੀਂ ਕੀਤਾ। ਹਾਲੇਲੂਇਆ। ਔਰ ਜਦੋਂ ਹੀ ਪਰਮੇਸ਼ਰ ਦੇ ਕਲਾਮ ਨੂੰ ਪੂਰਾ ਨਹੀਂ ਕੀਤਾ, ਆਸ਼ੀਸ਼ ਨੂੰ ਕਿੱਦਾਂ ਲਵਾਂਗੇ? ਬਰਕਤ ਨੂੰ ਕਿਸ ਤਰ੍ਹਾਂ ਲਵਾਂਗੇ? ਸਰੀਰ ਦੀ ਚੰਗਿਆਈ ਤਾਂ ਮਿਲ ਗਈ, ਆਤਮਿਕ ਬਰਕਤਾਂ ਵੀ ਮਿਲ ਗਈਆਂ। ਹਾਲੇਲੂਇਆ। ਰੂਹਾਨੀ ਬਰਕਤਾਂ ਵੀ ਤੁਸੀਂ ਲੈ ਲਈਆਂ, ਸਰੀਰਕ ਬਰਕਤਾਂ ਵੀ ਲੈ ਲਈਆਂ, ਪਰ ਜਿਹੜੀ ਧਨ ਦੀ ਬਰਕਤ ਆ, ਉਹ ਆਪਾਂ ਕਿਸ ਤਰ੍ਹਾਂ ਲੈ ਸਕਦੇ ਹਾਂ? ਉਹ ਹੀ ਪਰਮੇਸ਼ਰ ਦੇ ਘਰ ਵਿੱਚ ਦੇ ਕੇ ਬੋਣ ਦੇ ਨਾਲ। ਤੇ ਖੁਦਾ ਨਹੀਂ ਚਾਹੁੰਦਾ ਕਿ ਮੇਰੇ ਲੋਕ ਗਰੀਬੀ ਦੇ ਵਿੱਚ ਰਹਿਣ, ਹਾਲਾਤਾਂ 'ਚ ਰਹਿਣ, ਪਰੇਸ਼ਾਨੀਆਂ ਦੇ ਵਿੱਚ ਰਹਿਣ। ਉਹ ਚਾਹੁੰਦਾ ਕਿ ਮੇਰੇ ਲੋਕ ਉੱਚੇ ਕੀਤੇ ਜਾਣ। ਵਚਨ 'ਚ ਲਿਖਿਆ, ਜ਼ਬੂਰ ਜਦੋਂ ਇਕਾਨਵੇਂ ਪੜ੍ਹਦੇ ਹਾਂ ਤਾਂ ਮੈਂ ਆਪਣੇ ਨਾਂ ਦੇ ਕਾਰਨ ਤੁਹਾਡੇ ਸਿੰਗ ਨੂੰ ਉੱਚਾ ਕਰਾਂਗਾ। ਕਿ ਇਹ ਯਹੋਵਾ ਦੇ ਲੋਕ ਨੇ, ਪਰਮੇਸ਼ਰ ਨੂੰ ਮੰਨਣ ਵਾਲੇ ਉਹਦੇ ਲੋਕ ਨੇ। ਆਂਦਾ ਮੈਂ ਆਪਣੇ ਨਾਂ ਦੇ ਕਾਰਨ ਤੁਹਾਡੇ ਸਿੰਗ ਨੂੰ ਉੱਚਾ ਕਰਾਂਗਾ, ਤੁਹਾਨੂੰ ਉਚਾਈਆਂ ਤੱਕ ਲੈ ਕੇ ਜਾਵਾਂਗਾ, ਮੈਂ ਤੁਹਾਨੂੰ ਆਸ਼ੀਸ਼ ਦੇਵਾਂਗਾ। ਹਾਲੇਲੂਇਆ। ਪਰ ਅੱਜ ਬਹੁਤ ਸਾਰੇ ਲੋਕ ਨੇ ਇਹਨਾਂ ਚੀਜ਼ਾਂ ਦੇ ਵਿੱਚ ਫਸੇ ਹੋਏ। ਆਪਾਂ ਕੀ ਕਰਦੇ? ਹੱਥ ਨੂੰ ਢਿੱਲਾ ਰੱਖ ਦਿੰਦੇ।
ਹਾਲੇਲੂਇਆ। ਔਰ ਪਰਮੇਸ਼ਰ ਦਾ ਦਸਵੰਧ ਪਰਮੇਸ਼ਰ ਨੂੰ ਨਹੀਂ ਦਿੰਦੇ। ਅਗਰ ਜੇਕਰ ਤੁਸੀਂ ਇੱਕ ਦਿਨ ਦਾ ਸੌ ਰੁਪਈਆ ਕਮਾਉਂਦੇ ਔਰ ਦਸ ਰੁਪਈਏ ਜਿਹੜੇ ਨੇ ਅਲੱਗ ਇੱਕ ਸਾਈਡ ਤੇ ਰੱਖੋ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ, ਇੱਕ ਡੱਬਾ ਲਾਓ, ਉਹਦੇ ਵਿੱਚ ਰੱਖੋ। ਜਿਸ ਭਵਨ ਦੇ ਵਿੱਚ ਤੁਸੀਂ ਜਾਂਦੇ ਹੋ, ਜਿੱਥੇ ਤੁਹਾਡਾ ਵਿਸ਼ਵਾਸ ਆ, ਉਸ ਭਵਨ ਦੇ ਵਿੱਚ ਬਹੋ। ਹਾਲੇਲੂਇਆ। ਔਰ ਤੁਸੀਂ ਵੇਖਣਾ, ਇਸ ਬੀਜ ਦੀ ਬਰਕਤ ਨੂੰ ਵੇਖਣਾ, ਇਸ ਆਫਰਿੰਗ ਜਿਹੜੀ ਤੁਸੀਂ ਦਿੰਦੇ ਹੋ ਖੁਦਾ ਦੇ ਘਰ ਵਿੱਚ, ਇਹਦੀ ਬਰਕਤ ਨੂੰ ਤੁਸੀਂ ਵੇਖਣਾ ਕਿ ਕਿਵੇਂ ਪਰਮੇਸ਼ਰ ਹਜ਼ਾਰ ਗੁਣਾ ਕਰਕੇ ਮੋੜਦਾ। ਹਾਲੇਲੂਇਆ। ਕਿਉਂਕਿ ਕਿਸੇ ਰੱਬ ਦੇ ਦਾਸ ਨੇ ਨਹੀਂ ਵਾਪਸ ਤੁਹਾਨੂੰ ਇਹ ਮੋੜਨੇ, ਇਹ ਮੋੜਨੇ ਪਰਮੇਸ਼ਰ ਨੇ। ਵਚਨ 'ਚ ਲਿਖਿਆ, ਇਸਹਾਕ ਨੇ ਬੀਜ ਬੀਜਿਆ ਤੇ ਉਸੇ ਵਰੇ ਸੌ ਗੁਣਾ ਪ੍ਰਾਪਤ ਕੀਤਾ ਤੇ ਯਹੋਵਾ ਨੇ ਉਹਨੂੰ ਬਰਕਤ ਦਿੱਤੀ। ਪਰਮੇਸ਼ਰ ਬਰਕਤ ਦਿੰਦਾ ਹੈ। ਹਾਲੇਲੂਇਆ, ਹਾਲੇਲੂਇਆ। ਅਗਰ ਜੇਕਰ ਇਹ ਬੀਜਾਂਗੇ ਨਹੀਂ ਤਾਂ ਵੱਢਾਂਗੇ ਕੀ? ਹਾਲੇਲੂਇਆ। ਦੂਸਰਾ ਕੁਰਿੰਥੀਆਂ ਉਹਦੀ ਨੌ ਉਹਦੀ ਛੇ ਆਇਤ ਪੜਾਂਗੇ।
ਪਰ ਗੱਲ ਇਹ ਹੈ ਭਈ ਜਿਹੜਾ ਘੱਟ ਬੀਜਦਾ ਹੈ, ਉਹ ਘੱਟ ਵੱਢੇਗਾ, ਅਤੇ ਜਿਹੜਾ ਖੁੱਲ੍ਹੇ ਦਿਲ ਬੀਜਦਾ ਹੈ, ਉਹ ਖੁੱਲ੍ਹੇ ਦਿਲ ਵੱਢੇਗਾ।
ਹਾਲੇਲੂਇਆ। ਵਚਨ 'ਚ ਲਿਖਿਆ ਭਾਈ, ਪਰ ਗੱਲ ਇਹ ਹੈ ਕਿ ਜਿਹੜਾ ਘੱਟ ਬੀਜਦਾ ਉਹ ਘੱਟ ਵੱਢੇਗਾ, ਤੇ ਜਿਹੜਾ ਖੁੱਲੇ ਦਿਲ ਦੇ ਨਾਲ ਬੀਜਦਾ ਪਰਮੇਸ਼ਰ ਦੇ ਘਰ ਵਿੱਚ ਆਪਣਾ ਮਨ ਖੋਲ ਕੇ ਬੀਜਦਾ, ਵਚਨ 'ਚ ਲਿਖਿਆ ਉਹ ਖੁੱਲੇ ਦਿਲ ਦੇ ਨਾਲ ਵੱਢੇਗਾ। ਜਿੱਦਣ ਪਰਮੇਸ਼ਰ ਉਹਨੂੰ ਦਵੇਗਾ, ਉਹਨੂੰ ਖੁੱਲੇ ਦਿਲ ਦੇ ਨਾਲ ਦਵੇਗਾ। ਹਾਲੇਲੂਇਆ। ਕਿਉਂਕਿ ਮੱਤੀ ਦੀ ਕਿਤਾਬ 'ਚ ਵੀ ਪਰਮੇਸ਼ਰ ਨੇ ਲਿਖਿਆ ਕਿ ਦਿਓਗੇ ਤੇ ਤੁਹਾਨੂੰ ਦਿੱਤਾ ਜਾਵੇਗਾ। ਜਿਸ ਨਾਪ ਦੇ ਨਾਲ ਤਾਂ ਤੁਸੀਂ ਮਿਣ ਕੇ ਦਓਗੇ, ਤੁਹਾਨੂੰ ਵੀ ਉਸੇ ਨਾਪ ਦੇ ਨਾਲ ਮਿਣ ਕੇ ਦਿੱਤਾ ਜਾਵੇਗਾ। ਸਗੋਂ ਨੱਪ ਨੱਪ ਕੇ ਤੇ ਡੋਲਦਾ ਹੋਇਆ ਆਂਦਾ ਤੁਹਾਡੇ ਤੁਹਾਡੇ ਪੱਲੇ ਪਾਵੇਗਾ। ਹਾਲੇਲੂਇਆ। ਨੱਪ ਨੱਪ ਕੇ ਦਵੇਗਾ ਜਦੋਂ ਤੁਸੀਂ ਉਹਨੂੰ ਦਿਓਗੇ ਤੇ। ਹਾਲੇਲੂਇਆ। ਕਿੰਨੇ ਜਣੇ ਚਾਹੁੰਦੇ ਸੀ ਪਰਮੇਸ਼ਰ ਦੀ ਆਸ਼ੀਸ਼ ਨੂੰ ਲਈਏ, ਬੜੀ ਬਰਕਤ ਨੂੰ ਲਈਏ? ਹਾਲੇਲੂਇਆ। ਅੱਜ ਖੁਦਾ ਦੇ ਵਚਨ ਨੂੰ ਆਪਣੇ ਜੀਵਨ 'ਚ ਲੈਣਾ, ਸੱਚਮੁੱਚ ਪ੍ਰਭੂ ਤੁਹਾਨੂੰ ਆਸ਼ੀਸ਼ ਦੇਣ ਵਾਲਾ ਹੈ। ਔਰ ਕਹਾਵਤਾਂ ਦਸ ਉਹਦੀ ਬਾਈ ਆਇਤ ਵਿੱਚ ਪੜਾਂਗੇ।
ਯਹੋਵਾ ਦੀ ਬਰਕਤ ਧਨੀ ਬਣਾਉਂਦੀ ਹੈ ਅਤੇ ਉਸ ਦੇ ਨਾਲ ਉਹ ਸੋਗ ਨਹੀਂ ਮਿਲਾਉਂਦਾ।
ਹਾਲੇਲੂਇਆ, ਹਾਲੇਲੂਇਆ। ਯਹੋਵਾ ਦੀ ਬਰਕਤ ਧਨੀ ਬਣਾਉਂਦੀ ਹੈ ਤੇ ਉਹਦੇ ਵਿੱਚ ਉਹ ਸੋਗ ਨਹੀਂ ਮਿਲਾਉਂਦਾ। ਅੱਜ ਜੋ ਅਸੀਂ ਪੈਸੇ ਕਮਾਉਂਦੇ ਹਾਂ, ਹੋ ਸਕਦਾ ਉਹਦੇ ਨਾਲ ਕੋਈ ਸੋਗ ਹੋਵੇ, ਕੋਈ ਦੁੱਖ ਹੋਵੇ, ਪਰ ਜਦੋਂ ਪਰਮੇਸ਼ਰ ਦਿੰਦਾ, ਵਚਨ 'ਚ ਲਿਖਿਆ, ਉਹਦੇ ਨਾਲ ਉਹ ਸੋਗ ਨਹੀਂ ਮਿਲਾਉਂਦਾ ਤੇ ਯਹੋਵਾ ਦੀ ਬਰਕਤ ਧਨੀ ਬਣਾਉਂਦੀ। ਜਿਵੇਂ ਇਸਹਾਕ ਨੇ ਬੀਜ ਬੀਜਿਆ, ਉਸੇ ਵਰੇ ਸੌ ਗੁਣਾ ਪ੍ਰਾਪਤ ਕੀਤਾ, ਤੇ ਵਚਨ 'ਚ ਲਿਖਿਆ ਉਹ ਵੱਧਦਾ ਹੀ ਚਲਿਆ ਗਿਆ। ਇੰਨੀਆਂ ਉਹਦੇ ਕੋਲ ਮੱਝਾਂ, ਗਾਈਆਂ, ਬਲਦ ਹੋ ਗਏ, ਉਹਦੇ ਕੋਲ ਨੌਕਰ ਚਾਕਰ ਹੋ ਗਏ, ਤੇ ਲਿਖਿਆ ਉਹਨਾਂ ਸਭਨਾਂ ਦਾ ਮਾਲਕ ਬਣਿਆ ਤੇ ਫਲਿਸਤੀ ਉਹ ਤੋਂ। ਮੈਂ ਇੱਕ ਡੱਬਾ ਲਾਇਆ ਸੀਗਾ, ਇੱਕ ਕਿਲੋ ਦਾ ਡੱਬਾ, ਔਰ ਉਹ ਜਦੋਂ ਮੈਂ ਡੱਬਾ ਲਾਇਆ ਤਾਂ ਉਹਦੇ ਵਿੱਚ ਮੇਰਾ ਜਿਹੜਾ ਦਸਵੰਧ ਸੀ ਨਾ, ਮੇਰਾ ਇਕੱਠਾ ਹੁੰਦਾ ਸੀ, ਮੇਰੇ ਬੱਚਿਆਂ ਨੂੰ ਵੀ ਪਤਾ ਹੈ। ਅਸੀਂ ਉਹਦੇ ਵਿੱਚ ਦਸਵੰਧ ਆਪਣਾ ਇਕੱਠਾ ਕਰਦੇ ਹੁੰਦੇ ਸੀ ਔਰ ਪ੍ਰਭੂ ਭੋਜ ਤੇ ਉੱਥੇ ਦੇਣਾ। ਔਰ ਜਦੋਂ ਵੀ ਕੋਈ ਦਿਨ ਵਾਰ ਹੋਣਾ ਔਰ ਸੰਤਾਂ ਨੇ ਅਨਾਉਂਸਮੈਂਟ ਕਰਨੀ ਕਿ ਦਰੀਆਂ ਲਿਆਉਣੀਆਂ ਆ ਜਾਂ ਭਾਂਡੇ ਲਿਆਉਣੇ ਆ ਜਾਂ ਕੁਛ ਵੀ ਲਿਆਉਣਾ ਜਾਂ ਚਾਨਣੀਆਂ ਲਿਆਉਣੀਆਂ, ਤਾਂ ਉਹਨਾਂ ਨੇ ਆਖਣਾ ਕਿ ਸਾਰੇ ਦਸਵੰਧ ਪਾਓ। ਔਰ ਉਹਨਾਂ ਨੇ ਜਦੋਂ ਦਸਵੰਧ ਲਾਉਣਾ ਤੇ ਮੇਰਾ ਦਸਵੰਧ ਅਲੱਗ ਜਾਂਦਾ ਹੁੰਦਾ ਸੀ। ਹਾਲੇਲੂਇਆ। ਕਿਉਂਕਿ ਮੈਨੂੰ ਪਤਾ ਲੱਗ ਗਿਆ ਸੀ ਕਿ ਦਸਵੰਧ ਦੀ ਜਿਹੜੀ ਬਰਕਤ ਆ ਖੁਦਾ ਦਿੰਦਾ ਹੀ ਦਿੰਦਾ। ਸੱਚਮੁੱਚ ਜੇ ਪਰਮੇਸ਼ਰ ਨੇ ਮੈਨੂੰ ਉਹਨਾਂ ਦੁੱਖਾਂ ਵਿੱਚੋਂ ਕੱਢਿਆ ਨਾ, ਤੇ ਉਹ ਦਸਵੰਧ ਦੀਆਂ ਬਰਕਤਾਂ ਦੇ ਨਾਲ ਹੀ ਮੈਂ ਬਾਹਰ ਆਈ। ਹਾਲੇਲੂਇਆ। ਔਰ ਜਦੋਂ ਮੈਂ ਦਸਵੰਧ ਦੇਣਾ ਨਾ, ਤੇ ਮੇਰੀ ਜਗ੍ਹਾ ਤੇ ਸਾਹਿਬ ਦਾ ਨਾਂ ਉਹਨਾਂ ਨੇ ਲਿਖ ਦੇਣਾ। ਉਹਨਾਂ ਕਹਿਣਾ ਵੀਰੇ ਵਾਲੇ ਨਿਸ਼ਾਨ ਸਿੰਘ ਦੀ ਇੰਨੀ ਉਗਰਾਹੀ ਹੈ, ਤੇ ਮੈਂ ਮੈਂ ਉਹਨਾਂ ਦਾ ਨਾਂ ਕਟਾਉਣਾ। ਮੈਂ ਕਹਿਣਾ ਨਹੀਂ। ਹਾਲੇਲੂਇਆ। ਮੈਂ ਕਹਿਣਾ ਇਹਨਾਂ ਦਾ ਨਾਂ ਨਹੀਂ, ਇਹ ਮੇਰਾ ਅਲੱਗ ਦਸਵੰਧ ਹੈ, ਉਹ ਆਪਣਾ ਅਲੱਗ ਦੇਣਗੇ। ਇਹ ਆਪਣਾ ਅਲੱਗ ਦਿੰਦੇ ਸੀ, ਮੈਂ ਆਪਣਾ ਅਲੱਗ। ਹਾਲੇਲੂਇਆ। ਮੈਂ ਕਹਿਣਾ ਮੇਰੇ ਨਾਂ ਦੀ ਪ੍ਰਾਰਥਨਾ ਕਰੋ ਕਿਉਂਕਿ ਮੇਰਾ ਦਸਵੰਧ ਜਿਹੜਾ ਅਲੱਗ ਆ। ਹਾਲੇਲੂਇਆ। ਤੇ ਮੈਂ ਆਪਣਾ ਅਲੱਗ ਦਸਵੰਧ ਦੀ, ਜਿਹੜੇ ਮੈਂ ਸੂਟ ਦੇ ਪੈਸੇ ਹੁੰਦੇ, ਮੈਂ ਸੂਟ ਨਹੀਂ ਸੀ ਲੈਂਦੀ, ਮੈਂ ਦਸਵੰਧ ਦੇ ਵਿੱਚ ਪਾਉਣੇ। ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਜਦੋਂ ਮੈਂ ਪ੍ਰਭੂ ਦੇ ਵਿੱਚ ਨਹੀਂ ਸੀ ਆਈ ਤੇ ਮੈਂ ਆਪਣੇ ਸਾਹਿਬ ਦੀ ਜੇਬ ਸਾਫ਼ ਕਰਦੀ ਨਹੀਂ। ਹਾਲੇਲੂਇਆ। ਹਰ ਔਰਤ ਨੂੰ ਹੁੰਦਾ ਹੈ ਕਿ ਜੋ ਵੀ ਦਸ, ਵੀਹ, ਪੰਜਾਹ, ਸੌ ਉਹਨਾਂ ਦੀ ਜੇਬ ਦੇ ਵਿੱਚ ਹੋਣੇ, ਉਹ ਕੱਢ ਲੈਣੇ ਕੱਪੜੇ ਧੋਣ ਲੱਗਿਆ ਔਰ ਜੋ ਵੀ ਹੋਣਾ ਫਿਰ ਪ੍ਰਭੂ ਦੇ ਘਰ ਵਿੱਚ। ਫਿਰ ਮੈਂ ਗਿਣਤੀ ਨਹੀਂ ਸੀ ਹੁੰਦੀ, ਮੈਂ ਡੱਬੇ 'ਚ ਸੁੱਟ ਦੇਣੇ, ਦਸ ਨਿਕਲੇ, ਵੀਹ ਨਿਕਲੇ, ਪੰਜਾਹ, ਜਿੰਨੇ ਵੀ ਹੋਣੇ ਡੱਬੇ ਦੇ ਵਿੱਚ ਪਾਈ ਜਾਣੇ। ਫਿਰ ਜਦੋਂ ਪ੍ਰਭੂ ਦੇ ਘਰ ਵਿੱਚ ਜਾਣਾ ਤੇ ਇਸ ਤਰ੍ਹਾਂ ਜਦੋਂ ਉਹਨਾਂ ਨੇ ਦਸਵੰਧ ਇਕੱਠਾ ਕਰਨਾ ਤੇ ਇਸ ਤਰ੍ਹਾਂ ਹੀ। ਹਾਲੇਲੂਇਆ। ਔਰ ਜਿਹੜਾ ਮੇਰਾ ਜਿਹੜਾ ਉਹਨਾਂ ਨੇ ਉਗਰਾਹੀ ਲਾਉਂਦੇ ਸੀ, ਉਹ ਮੇਰੀ ਉਗਰਾਹੀ ਅਲੱਗ ਹੁੰਦੀ ਸੀ। ਤੇ ਖੁਦਾ ਇਸ ਤਰ੍ਹਾਂ ਸਾਨੂੰ ਆਸ਼ੀਸ਼ ਦਿੰਦਾ ਹੈ, ਸਾਨੂੰ ਬਰਕਤ ਦਿੰਦਾ ਹੈ। ਹਾਲੇਲੂਇਆ। ਕਿਉਂਕਿ ਪਤਾ ਨਹੀਂ ਕਿੰਨੀਆਂ ਬਿਮਾਰੀਆਂ ਸੀ ਮੇਰੇ ਸਰੀਰ ਦੇ ਵਿੱਚ, ਕਿੰਨੇ ਕੁ ਪਤਾ ਨਹੀਂ ਰੋਗ ਸੀਗੇ ਜਿਨ੍ਹਾਂ ਦੇ ਵਿੱਚੋਂ ਖੁਦਾ ਨੇ ਮੈਨੂੰ ਬਾਹਰ ਕੱਢਿਆ। ਹਾਲੇਲੂਇਆ। ਔਰ ਜੇ ਮੈਂ ਜਿਵੇਂ ਰਿਪੋਰਟਾਂ ਕਰਾਉਂਦੀ ਸਾਂ, ਜੇ ਮੈਂ ਮੈਡੀਸਿਨ ਲੈਣ ਜਾਂਦੀ, ਪਤਾ ਨਹੀਂ ਹੁਣ ਨੂੰ ਦਵਾਈਆਂ ਖਾ ਖਾ ਕੇ ਰਹਿਣਾ ਵੀ ਹੀ ਧਰਤੀ ਦੇ ਉੱਤੇ ਕਿ ਨਹੀਂ ਰਹਿਣਾ। ਹਾਲੇਲੂਇਆ। ਪਰ ਇਹ ਪਰਮੇਸ਼ਰ ਦਾ ਧੰਨਵਾਦ, ਉਹਦਾ ਸ਼ੁਕਰ ਆ, ਉਹਦੀ ਦਇਆ ਹੈ ਕਿ ਉਹਨੇ ਸਾਨੂੰ ਬਚਾਇਆ। ਪਰ ਬਰਕਤ ਲੈਣ ਦਾ ਤਰੀਕਾ ਹੈ। ਹਾਲੇਲੂਇਆ। ਕਈ ਵਚਨ ਨੂੰ ਸੁਣਦੇ ਨੇ, ਸਮਝਦੇ ਨਹੀਂ। ਕਈ ਵਚਨ ਨੂੰ ਸੁਣ ਕੇ ਸਮਝਦੇ ਨੇ ਪਰ ਚੱਲਦੇ ਨਹੀਂ। ਹਾਲੇਲੂਇਆ। ਪਰ ਪਰਮੇਸ਼ਰ ਦਾ ਕਲਾਮ ਕਹਿੰਦਾ ਵਚਨ ਨੂੰ ਸੁਣ, ਸਮਝ ਤੇ ਉਹਦੇ ਅਨੁਸਾਰ ਚੱਲ ਵੀ।
ਹਾਲੇਲੂਇਆ। ਕਿਉਂਕਿ ਹਰ ਰੋਜ਼, ਹਰ ਸੰਡੇ ਤੁਹਾਨੂੰ ਇਹਦੇ ਵਿੱਚ ਨਵਾਂ ਵਚਨ ਦਿੱਤਾ ਜਾਂਦਾ। ਇਸ ਕਰਕੇ ਪਰਮੇਸ਼ਰ ਦਾ ਹੁਕਮ ਹੈ, ਤੁਸੀਂ ਇਹਨੂੰ ਪੜ੍ਹੋਗੇ, ਇਹਨੂੰ ਸੁਣੋਗੇ, ਇਹਦੇ ਅਨੁਸਾਰ ਚੱਲੋਗੇ ਤੇ ਆਸ਼ੀਸ਼ ਨੂੰ ਲਓਗੇ, ਬੜੀ ਬਰਕਤ ਨੂੰ ਲਓਗੇ। ਹਾਲੇਲੂਇਆ। ਕਿੰਨੇ ਜਣੇ ਨੂੰ ਸਮਝ ਆਉਂਦੇ? ਇਹ ਖੁਦਾ ਦੇ ਵਾਅਦੇ ਨੇ, ਬੋਣ ਦੇ ਨਾਲੋਂ ਬਰਕਤ ਦਿੰਦਾ, ਉੱਚਿਆਂ ਕਰਦਾ ਹੈ। ਔਰ ਜੇਕਰ ਆਪਾਂ ਮਹੀਨੇ ਦਾ ਪੰਜ ਸੱਤ ਲਿਆਉਂਦੇ, ਪੰਜ ਸੱਤ ਦਾ ਸਾਰਾ ਆਪਾਂ ਖਾ ਡਾਲਿਆ, ਘਰ ਦੇ ਸੌਦਿਆਂ 'ਚ ਸੂਟ ਕੱਪੜਾ ਬਣਾ ਲਿਆ, ਵਾਂਡੇ ਛਾਂਡੇ ਵੇਖ ਲਏ, ਉਹਨਾਂ 'ਚ ਡਾਲ ਲਿਆ ਔਰ ਖੁਦਾ ਦਾ ਕੱਢਿਆ ਨਹੀਂ, ਉਹਦੇ ਵਿੱਚ ਕਦੇ ਵੀ ਬਰਕਤ ਨਹੀਂ ਆਉਣੀ। ਵਚਨ 'ਚ ਲਿਖਿਆ ਨਾ ਕਿ ਤੁਸੀਂ ਆਂਦਾ ਛੇਕ ਵਾਲੀ ਥੈਲੀ ਦੇ ਵਿੱਚ ਰੱਖਦੇ ਹੋ। ਜਦੋਂ ਅਸੀਂ ਪਾਉਂਦੇ ਤਾਂ ਉਹਦੇ ਵਿੱਚ ਕੀ ਹੈ? ਛੇਕ। ਅਸੀਂ ਪਾਉਂਦੇ ਹਾਂ, ਪੈਸੇ ਘਰ ਆਉਂਦਿਆਂ ਦਾ ਪਤਾ ਲੱਗਦਾ ਪਰ ਜਾਂਦਿਆਂ ਦਾ ਪਤਾ ਨਹੀਂ ਲੱਗਦਾ। ਇਸੇ ਤਰ੍ਹਾਂ ਹੀ ਹੈ ਨਾ, ਪਰਮੇਸ਼ਰ ਕਹਿੰਦਾ ਤੁਸੀਂ ਛੇਕ ਵਾਲੀ ਥੈਲੀ 'ਚ ਰੱਖ ਦਿਓ ਤਾਂ ਛੇਕ ਉਹ ਕਦੋਂ ਬੰਦ ਹੋਵੇਗਾ? ਪਰਮੇਸ਼ਰ ਕਰੇਗਾ। ਉਹ ਛੇਕ ਕਦੋਂ ਬੰਦ ਹੋਵੇਗਾ? ਜਦੋਂ ਹੀ ਪਰਮੇਸ਼ਰ ਦਾ ਇਮਾਨਦਾਰੀ ਦੇ ਨਾਲ ਕੱਢਣਾ ਸ਼ੁਰੂ ਕਰ ਦਿੱਤਾ। ਹਾਲੇਲੂਇਆ। ਕਿਉਂਕਿ ਵਚਨ ਨੂੰ ਸੁਣਨਾ ਔਰ ਉਹਨੂੰ ਫੋਲੋ ਕਰਨਾ, ਜਦੋਂ ਤੁਹਾਨੂੰ ਹਰ ਸੰਡੇ ਵਚਨ ਦਿੱਤਾ ਜਾਏ ਉਹਨੂੰ ਫੋਲੋ ਵੀ ਕਰਨਾ, ਉਹਦੇ ਨਾਲ ਆਸ਼ੀਸ਼ ਤੇ ਉਹਦੇ ਨਾਲ ਬਰਕਤ ਵੇਖੋਗੇ ਤੁਸੀਂ ਆਪਣੀ ਜ਼ਿੰਦਗੀਆਂ ਨੂੰ ਚੇਂਜ ਹੁੰਦੇ ਯਿਸੂ ਮਸੀਹ ਦੇ ਨਾਮ 'ਚ। ਹਾਲੇਲੂਇਆ। ਕਿਉਂਕਿ ਬਰਕਤ ਦੇਣ ਵਾਲਾ ਪਰਮੇਸ਼ਰ ਹੈ, ਚੰਗਿਆਈ, ਆਸ਼ੀਸ਼, ਧਨ, ਦੌਲਤ, ਵੱਡੀ ਉਮਰ, ਸਭ ਕੁਝ ਦੇਣ ਵਾਲਾ ਖੁਦਾ, ਪਰ ਉਹਦੇ ਕੋਲੋਂ ਆਸ਼ੀਸ਼ ਲੈਣ ਦੇ ਤਰੀਕੇ ਆ। ਹਾਲੇਲੂਇਆ। ਵਚਨ 'ਚ ਲਿਖਿਆ ਢਿੱਲਾ ਹੱਥ ਕੰਗਾਲ ਕਰਦਾ ਤੇ ਉਦਮੀ ਦਾ ਹੱਥ ਧਨੀ ਬਣਾ ਦਿੰਦਾ। ਅਗਰ ਜੇਕਰ ਤੁਸੀਂ ਖੁਦਾ ਦੀ ਆਸ਼ੀਸ਼ ਨੂੰ ਲੈਣਾ ਚਾਹੁੰਦੇ ਤੇ ਹਾਲੇਲੂਇਆ, ਹਾਲੇਲੂਇਆ। ਵਚਨ 'ਚ ਲਿਖਿਆ ਹੁਕਮ ਮੰਨਣ ਦੀਆਂ ਬਰਕਤਾਂ ਤੇ ਬੇਮੁਖ ਹੁੰਦੇ ਸਰਾਫ। ਹਾਲੇਲੂਇਆ। ਕਿਉਂਕਿ ਹੁਕਮ ਮੰਨਣ ਵਾਲੇ ਬਣਨਾ ਹੈ ਤੇ ਇਮਾਨਦਾਰੀ ਦੇ ਨਾਲ ਪਰਮੇਸ਼ਵਰ ਦਾ ਜੋ ਵੀ ਬੰਦਾ ਖੁਦਾ ਦੇ ਘਰ ਵਿੱਚ ਦੇਣਾ, ਤਾਂ ਜੋ ਖੁਦਾ ਦੇ ਕੰਮ ਹੋਣ, ਉਹਦੇ ਕੰਮ ਰੁਕਣ ਨਹੀਂ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਵਚਨ 'ਚ ਲਿਖਿਆ ਕਿ ਜਦੋਂ ਤੁਸੀਂ ਬੀਜਦੇ ਹੋ ਤੇ ਪਰਮੇਸ਼ਰ ਤੁਹਾਨੂੰ ਹਜ਼ਾਰ ਗੁਣਾ ਕਰਕੇ ਦਿੰਦਾ ਹੈ। ਉਹਦੀ ਬਰਕਤ ਦੇ ਵਿੱਚ ਸੋਗ ਨਹੀਂ, ਉਹਦੀ ਬਰਕਤ ਧਨੀ ਬਣਾ ਦਿੰਦੀ ਹੈ। ਪਰਮੇਸ਼ਰ ਤੁਹਾਨੂੰ ਇਸ ਵਚਨ ਦੇ ਦੁਆਰਾ ਆਸ਼ੀਸ਼ ਦੇਵੇ। ਸੁਣੇ ਹੋਏ ਵਚਨ ਦੇ ਲਈ ਖੁਦਾ ਦਾ ਧੰਨਵਾਦ ਕਰਾਂਗੇ, ਦਿਲ ਤੋਂ ਪਰਮੇਸ਼ਰ ਦਾ ਸ਼ੁਕਰ ਕਰਾਂਗੇ। ਪਿਆਰੇ ਪਿਤਾ, ਧੰਨਵਾਦ ਕਰਦੇ ਪ੍ਰਭੂ ਜੀ, ਤੁਹਾਡਾ ਸ਼ੁਕਰ ਕਰਦੇ ਖੁਦਾ ਜੋ ਤੁਹਾਡੇ ਲੋਕਾਂ ਨੇ ਤੁਹਾਡਾ ਪਵਿੱਤਰ ਵਚਨ ਸੁਣਿਆ। ਇਹ ਵਚਨ ਖੁਦਾ ਇਹਨਾਂ ਦੇ ਜੀਵਨ ਦੇ ਵਿੱਚ ਸੌ ਗੁਣਾ ਫਲ ਲੈ ਕੇ ਕੋਈ ਵੀ ਅੰਧਕਾਰ, ਕੋਈ ਵੀ ਦੁਸ਼ਟ ਚੁਰਾ ਨਾ ਸਕੇ ਮੇਰੇ ਪਿਤਾ ਪਰਮੇਸ਼ਵਰ। ਔਰ ਖੁਦਾਵੰਦ ਪ੍ਰਭੂ ਜੀ, ਇਹ ਵਚਨ ਪਿਤਾ ਪਰਮੇਸ਼ਵਰ ਇਹਨਾਂ ਦੇ ਜੀਵਨ ਦੇ ਵਿੱਚ ਫਲ ਲੈ ਕੇ ਆਏ ਖੁਦਾ। ਔਰ ਪ੍ਰਭੂ ਤੁਹਾਡੇ ਲੋਕ ਤੁਹਾਡੀ ਆਗਿਆਕਾਰੀ ਕਰਨ ਵਾਲੇ ਬਣ ਜਾਣ ਔਰ ਪਿਤਾ ਪਰਮੇਸ਼ਰ ਹੁਕਮ ਨੂੰ ਮੰਨਣ ਵਾਲੇ ਬਣ ਜਾਣ ਔਰ ਪਿਤਾ ਪਰਮੇਸ਼ਰ ਤੁਹਾਡੇ ਕੋਲੋਂ ਬੜੀ ਆਸ਼ੀਸ਼ ਨੂੰ ਪਾਉਣ ਮੇਰੇ ਖੁਦਾ। ਪ੍ਰਭੂ ਜੀ, ਮੇਰਾ ਵਿਸ਼ਵਾਸ ਹੈ ਖੁਦਾ, ਤੁਸੀਂ ਆਪਣੇ ਲੋਕਾਂ ਨੂੰ ਆਸ਼ੀਸ਼, ਬੜੀ ਬਰਕਤ ਦੇ ਚੁੱਕੇ ਹੋ, ਬੜਾ ਮਨ, ਬੜਾ ਦਿਲ ਦੇ ਚੁੱਕੇ ਹੋ ਖੁਦਾਵੰਦ ਪ੍ਰਭੂ ਜੀ, ਆਪਣੀ ਮਹਿਮਾ ਦੇ ਲਈ, ਆਪਣੇ ਕੰਮਾਂ ਨੂੰ ਕਰਨ ਦੇ ਲਈ ਮੇਰੇ ਪਿਤਾ ਪਰਮੇਸ਼ਰ। ਔਰ ਖੁਦਾ ਤੁਸੀਂ ਇਹਨਾਂ ਨੂੰ ਬਲੈਸ ਕਰ ਚੁੱਕੇ ਹੋ ਖੁਦਾ, ਇਸਹਾਕ ਦੀਆਂ ਬਰਕਤਾਂ ਦੇ ਨਾਲ ਭਰ ਚੁੱਕੇ ਹੋ ਖੁਦਾ, ਇਸਹਾਕ ਦੀ ਤਰ੍ਹਾਂ ਹੀ ਖੁਦਾ ਬੋਣ ਵਾਸਤੇ ਮਨ ਇਹਨਾਂ ਦਾ ਬਣਾ ਚੁੱਕੇ ਹੋ ਖੁਦਾ। ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ, ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦੇ ਹਾਂ, ਯਿਸੂ ਮਸੀਹ ਦੇ ਸਾਮਰਥੀ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ। ਹਾਲੇਲੂਇਆ।
ਹਾਲੇਲੂਇਆ।